ਦੋ ਸਾਲ ਹੋ ਗਏ, ਕਿਵੇਂ ਮਨ ਦੇ ਵਿੱਚ ਆਉਂਦੀ ਹੈ ਕਿ ਅਸੀਂ ਜਿਹੜਾ ਇਸ ਤਰੀਕੇ ਦੇ ਨਾਲ ਸ਼ਰਧਾ ਹੈ, ਸ਼ਰਧਾਂਜਲੀ ਹੈ ਜਿਹੜੀ ਉਹ ਦੇਣੀ ਹੈ ਸਾਹਿਬਜ਼ਾਦਿਆਂ ਨੂੰ?
ਦਸਵੇਂ ਪਾਤਸ਼ਾਹ ਦੇ ਪੁੱਤਰ ਤੇ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਰਹੇ ਸੀ। ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਹਨਾਂ ਦੀ ਯਾਦ ਦੇ ਵਿੱਚ ਸਾਡੇ ਦਿਲ ਦੇ ਵਿੱਚ ਵੀ ਇਹ ਆਇਆ ਵੀ ਅਸੀਂ ਵੀ ਗੁਰੂਆਂ ਦੀ ਵਡਿਆਈ ਕਰੀਏ। ਕੋਈ ਇਤਿਹਾਸ ਨਹੀਂ ਪੜ੍ਹਦਾ, ਕੋਈ ਇਤਿਹਾਸ ਸੁਣ ਨਹੀਂ ਰਿਹਾ, ਗੁਰਬਾਣੀ ਨਹੀਂ ਸੁਣ ਰਿਹਾ। ਇਸ ਕਰਕੇ ਸਾਡੇ ਮਨ ਦੇ ਵਿੱਚ ਇਹ ਸੀ ਜੋ ਕਿ ਗੁਰੂਆਂ ਦੇ ਪਾਏ ਹੋਏ ਪੂਰਨਿਆਂ ਤੇ ਸਿੱਖ ਸੰਗਤਾਂ ਚੱਲਣ।
ਰਾਤ ਨੂੰ ਕਹਿੰਦੇ ਡਰੰਮ ਦੇ ਵਿੱਚ ਪਾਣੀ ਆ ਜਿਹੜਾ ਉਹ ਭਰ ਕੇ ਰੱਖਦੇ ਆ, ਸਵੇਰ ਤੱਕ ਤਾਂ ਉਹ ਬਹੁਤ ਜ਼ਿਆਦਾ ਠੰਡਾ ਹੋ ਜਾਂਦਾ ਹੋਊਗਾ।
ਅਸੀਂ ਸ਼ਾਮ ਨੂੰ ਭਰ ਦਿੰਨੇ ਆ ਪੰਜ ਵਜੇ, ਤੜਕੇ ਚਾਰ ਵਜੇ ਇਸ਼ਨਾਨ ਕਰਦੇ ਆ, ਸਾਨੂੰ ਕੋਈ ਠੰਡਾ ਨਹੀਂ ਲੱਗਦਾ, ਸਤਿਗੁਰਾਂ ਦੀ ਕਿਰਪਾ ਭਾਈ।
ਹੂੰ। ਸਤਿ ਸ਼੍ਰੀ ਅਕਾਲ ਜੀ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗਗਨ ਸਿੱਧੂ। ਅੱਜ ਮੈਂ ਪਿੰਡ ਫਤੂਹੀ ਖੇੜਾ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਖੜੀ ਹੋਈ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੋਹ ਦਾ ਮਹੀਨਾ ਚੱਲ ਰਿਹਾ, ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਇਹ ਮਹੀਨਾ। ਇਸ ਮਹੀਨੇ ਦੇ ਵਿੱਚ ਜਿਹੜੀਆਂ ਸਿੱਖ ਸੰਗਤਾਂ ਨੇ ਉਹਨਾਂ ਦੇ ਦਿਲਾਂ ਦੇ ਵਿੱਚ ਬੜੀ ਸ਼ਰਧਾ ਹੁੰਦੀ ਹੈ। ਇਹਨਾਂ ਦਿਨਾਂ ਦੇ ਵਿੱਚ ਲੋਕ ਜਿਹੜਾ ਏ ਉਹ ਵਿਆਹ ਸ਼ਾਦੀਆਂ ਨਹੀਂ ਕਰਦੇ, ਲੋਕ ਭੁੰਜੇ ਸੌਂਦੇ ਨੇ, ਤਰ੍ਹਾਂ ਤਰ੍ਹਾਂ ਦੇ ਤਪ ਹੈ ਜਿਹੜੇ ਉਹ ਲੋਕਾਂ ਦੇ ਵੱਲੋਂ, ਸਿੱਖਾਂ ਦੇ ਵੱਲੋਂ ਕੀਤੇ ਜਾਂਦੇ ਨੇ। ਤੇ ਇਹ ਜਿਹੜੇ ਮੇਰੇ ਨਾਲ ਬਾਬਾ ਜੀ ਖੜੇ ਹੋਏ ਨੇ, ਇਹ ਵੀ ਇਸੇ ਪ੍ਰਕਾਰ ਦੇ ਨਾਲ ਇੱਕ ਸ਼ਰਧਾ ਹੈ ਜਿਹੜੀ ਇਹਨਾਂ ਦੀ ਜੁੜੀ ਹੋਈ ਹੈ। ਦੋ ਸਾਲ ਹੋ ਗਏ ਨੇ ਇਹਨਾਂ ਨੂੰ, ਇਹ ਵੀ ਜਿਹੜਾ ਸਵੇਰੇ ਉੱਠ ਕੇ ਚਾਰ ਵਜੇ ਇਸ਼ਨਾਨ ਕਰਦੇ ਨੇ ਠੰਡੇ ਪਾਣੀ ਦੇ ਨਾਲ। ਆਪਾਂ ਗੱਲਬਾਤ ਕਰਾਂਗੇ ਬਾਬਾ ਜੀ ਦੇ ਨਾਲ। ਸਭ ਤੋਂ ਪਹਿਲਾਂ ਫਤਿਹ ਬੁਲਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾ ਸਵਾਲ ਜੀ, ਜਿਵੇਂ ਮੈਂ ਦੱਸਿਆ ਕਿ ਦੋ ਸਾਲ ਹੋ ਗਏ, ਕਿਵੇਂ ਮਨ ਦੇ ਵਿੱਚ ਆਉਂਦੀ ਹੈ ਕਿ ਅਸੀਂ ਜਿਹੜਾ ਇਸ ਤਰੀਕੇ ਦੇ ਨਾਲ ਸ਼ਰਧਾ ਹੈ, ਸ਼ਰਧਾਂਜਲੀ ਹੈ ਜਿਹੜੀ ਉਹ ਦੇਣੀ ਹੈ ਸਾਹਿਬਜ਼ਾਦਿਆਂ ਨੂੰ?
ਇਹ ਜੀ ਸਾਰਿਆਂ ਨੂੰ ਬੇਨਤੀ ਇਹ ਹੈ ਜੋ ਕਿ ਪੋਹ ਦੇ ਮਹੀਨੇ ਦੇ ਵਿੱਚ ਦਸਵੇਂ ਪਾਤਸ਼ਾਹ ਦੇ ਪੁੱਤਰ ਤੇ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਰਹੇ ਸੀ। ਉਹਨਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉਹਨਾਂ ਦੀ ਯਾਦ ਦੇ ਵਿੱਚ ਸਾਡੇ ਦਿਲ ਦੇ ਵਿੱਚ ਵੀ ਇਹ ਆਇਆ ਵੀ ਅਸੀਂ ਵੀ ਗੁਰੂਆਂ ਦੀ ਵਡਿਆਈ ਕਰੀਏ, ਗੁਰੂਆਂ ਦੇ ਮੰਨੇ ਹੋਏ ਗੁਰੂਆਂ ਦੇ ਸਿਧਾਂਤਾਂ ਦੇ ਉੱਤੇ ਚੱਲੀਏ, ਕਿਉਂਕਿ ਗੁਰੂ ਸਾਹਿਬ ਜੋ ਕਿ ਠੰਡੇ ਬੁਰਜ ਦੇ ਵਿੱਚ ਸਾਹਿਬਜ਼ਾਦੇ ਬੈਠ ਸਕਦੇ ਆ, ਮਾਤਾ ਗੁਜਰ ਕੌਰ ਜੀ ਬੈਠ ਸਕਦੇ ਆ, ਤੇ ਅਸੀਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ। ਕੋਈ ਇਤਿਹਾਸ ਨਹੀਂ ਪੜ੍ਹਦਾ, ਕੋਈ ਇਤਿਹਾਸ ਸੁਣ ਨਹੀਂ ਰਿਹਾ, ਗੁਰਬਾਣੀ ਨਹੀਂ ਸੁਣ ਰਿਹਾ। ਇਸ ਕਰਕੇ ਸਾਡੇ ਮਨ ਦੇ ਵਿੱਚ ਇਹ ਸੀ ਜੋ ਕਿ ਗੁਰੂਆਂ ਦੇ ਪਾਏ ਹੋਏ ਪੂਰਨਿਆਂ ਤੇ ਸਿੱਖ ਸੰਗਤਾਂ ਚੱਲਣ, ਇਤਿਹਾਸ ਪੜ੍ਹਨ, ਗੁਰੂਆਂ ਦੀ ਕੁਰਬਾਨੀਆਂ ਨੂੰ ਯਾਦ ਕਰਨ। ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਸਾਡੇ ਗੁਰੂ ਸਾਹਿਬ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ ਤੇ ਕੀ ਕੁਛ ਕਰਕੇ ਗਏ।
ਜੀ, ਇਹ ਫਿਰ ਥੋੜੀ ਜਿਹੀ ਪ੍ਰਕਿਰਿਆ ਦੱਸੋਗੇ ਕਿ ਕਿਵੇਂ ਪਿੰਡ ਦੇ ਗਰਾਊਂਡ ਦੇ ਵਿੱਚ ਕਿਉਂ, ਘਰ ਦੇ ਵਿੱਚ ਕਿਉਂ ਨਹੀਂ, ਜਾਂ ਸਾਰੇ ਨਗਰ ਦੇ ਵੱਲੋਂ ਸੇਵਾ ਜਿਹੜੀ ਉਹ ਨਿਭਾਈ ਜਾਂਦੀ ਹੈ, ਇਹ ਸਾਰਾ ਦੱਸਿਓ।
ਇਹ ਸਾਰੇ ਨਗਰ ਦੇ ਸਹਿਯੋਗ ਨਾਲ ਹੋ ਰਿਹਾ ਹੈ, ਜੋ ਕਿ ਇੱਧਰ ਸੰਤਾਂ ਦੀ ਸਾਡੇ ਸਮਾਧ ਹੈ। ਇੱਥੇ ਅਸੀਂ ਸੰਤਾਂ ਦੀ ਸਮਾਧ ਦੇ ਉੱਤੇ ਕਰ ਰਹੇ ਹਾਂ, ਜੋ ਕਿ ਇਹ ਬਹੁਤ ਚਿਰ ਦੀ ਸੰਤਾਂ ਦੀ ਸਮਾਧ ਸਾਡੇ ਪੁਰਾਣੀ ਹੈ, ਚਾਲੀ ਪੰਤਾਲੀ ਸਾਲ ਹੋ ਗਏ ਇਸ ਸਮਾਧ ਪਈ ਨੂੰ, ਜੋ ਕਿ ਸਾਡੇ ਮਨ ਦੇ ਵਿੱਚ ਪਰਦੀ ਆਈ ਹੈ ਵੀ ਸੰਤਾਂ ਦੀ ਯਾਦ ਕੀਤੀ ਜਾਵੇ, ਜੋ ਕਿ ਪਿੰਡ ਦੇ ਵਿੱਚ ਹਰ ਸਾਲ ਇਸ ਸਮਾਧ ਤੇ ਮੇਲਾ ਲੱਗੇ, ਜੋ ਕਿ ਦੁਨੀਆ ਦੇ ਵਿੱਚ ਸ਼ਰਧਾ ਹੋ ਜੇ। ਆਮ ਪਿੰਡਾਂ ਦੇ ਵਿੱਚ ਆਪਾਂ ਵੇਖਦੇ ਹਾਂ, ਹਰੇਕ ਪਿੰਡ ਦੇ ਵਿੱਚ ਸੰਤਾਂ ਮਹਾਂਪੁਰਸ਼ਾਂ ਦੀਆਂ ਯਾਦਾਂ ਮਨਾਈਆਂ ਜਾ ਰਹੀਆਂ, ਜੋ ਕਿ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਪੁੱਜੇ ਹੋਏ ਫਕੀਰ
ਹੂੰ
ਇੱਥੇ ਸਨ। ਉਸ ਜਗ੍ਹਾ ਤੇ ਕੋਈ ਮੰਨਤਾ ਨਹੀਂ, ਜੋ ਕਿ ਸਾਡੇ ਤੇ ਮਹਾਂਪੁਰਸ਼ਾਂ ਨੇ ਕਿਰਪਾ ਕੀਤੀ ਹੈ, ਪਰਦੀ ਅਸਾਂ ਇਸ ਜਗ੍ਹਾ ਦੀ ਸੇਵਾ ਕਰਨ ਲੱਗੇ ਹਾਂ ਤੇ ਨਗਰ ਨੂੰ ਹੀ ਭਾਗ ਲੱਗੇ ਹੋਏ।
ਜੀ, ਰਾਤ ਨੂੰ ਕਹਿੰਦੇ ਡਰੰਮ ਦੇ ਵਿੱਚ ਪਾਣੀ ਆ ਜਿਹੜਾ ਉਹ ਭਰ ਕੇ ਰੱਖਦੇ ਆ, ਸਵੇਰ ਤੱਕ ਤਾਂ ਉਹ ਬਹੁਤ ਜ਼ਿਆਦਾ ਠੰਡਾ ਹੋ ਜਾਂਦਾ ਹੋਊਗਾ।
ਅਸੀਂ ਸ਼ਾਮ ਨੂੰ ਭਰ ਦਿੰਨੇ ਆ ਪੰਜ ਵਜੇ, ਤੜਕੇ ਚਾਰ ਵਜੇ ਇਸ਼ਨਾਨ ਕਰਦੇ ਆ, ਸਾਨੂੰ ਕੋਈ ਠੰਡਾ ਨਹੀਂ ਲੱਗਦਾ, ਸਤਿਗੁਰਾਂ ਦੀ ਕਿਰਪਾ ਭਾਈ।
ਹੂੰ ਹੂੰ ਵਾਹਿਗੁਰੂ ਦਾ ਨਾਲ ਨਾਲ ਜਾਪ ਚੱਲਦਾ ਰਹਿੰਦਾ।
ਹਾਂ, ਜਾਪ ਚੱਲਦਾ ਹੈ ਤੇ ਸਿੱਖ ਸੰਗਤਾਂ ਸਾਡੇ ਕੋਲੇ ਸਿੱਖ ਵਾਲੇ ਤੋਂ ਵੀ ਪਹੁੰਚਦੀਆਂ, ਆਪਣੇ ਪਿੰਡ ਤੋਂ ਵੀ ਬਹੁਤ ਪਹੁੰਚਦੇ ਆ।
ਹੂੰ ਹੂੰ
ਅੱਜ ਵੀ ਸਿੱਖ ਵਾਲੇ ਤੋਂ ਬਾਈ ਕਾਕੇ ਵਰਗੇ ਸਾਡੇ ਨਾਲ ਖੜੇ ਆ, ਇਹਨਾਂ ਨਾਲ ਵੀ ਗੱਲਬਾਤ ਕਰੀ ਜਾਵੇ।
ਹੂੰ ਹਰ ਸਾਲ ਕਿੰਨੇ ਦਿਨ ਜਿਹੜਾ ਤੁਸੀਂ ਉਹ ਜਲਧਾਰਾ ਕਰਦੇ ਹੋ?
ਪਰ ਗਿਆਰਾਂ ਪੋਹ ਤਾਈਂ ਸੀ ਤੇ ਐਤਕੀ ਤੇਰਾਂ ਪੋਹ ਤਾਈਂ ਹੈ ਭਾਈ।
ਅੱਛਾ, ਤੇਰਾਂ ਪੋਹ ਤੋਂ।
ਹਾਂ, ਤੇਰਾਂ ਪੋਹ ਤਾਈਂ। ਤੇਰਾਂ ਪੋਹ ਨੂੰ ਆਪਾਂ ਇਸ ਗਰਾਊਂਡ ਦੇ ਵਿੱਚ ਆਪਾਂ ਸੁਖਮਨੀ ਸਾਹਿਬ ਜੀ ਦੇ ਜਾਪ ਕਰਾਂਗੇ, ਨਾਲ ਕੀਰਤਨ ਵੀ ਹੋਊਗਾ, ਸੰਗਤਾਂ ਨੂੰ ਇਤਿਹਾਸ ਵੀ ਸੁਣਾਇਆ ਜਾਊਗਾ। ਸਮੂਹ ਸੰਗਤਾਂ ਵੀ ਜੋ ਵੀ ਇਸ ਨੂੰ ਵੇਖਣ, ਉਹ ਇੱਥੇ ਨਗਰ ਫਤੂਹੀ ਖੇੜੇ ਪਹੁੰਚਣ ਦੀ ਕਿਰਪਾਲਤਾ ਕਰਨ।
ਜੀ, ਬਹੁਤ ਸਾਰੇ ਪਿੰਡਾਂ ਦੇ ਵਿੱਚ ਬੱਚੇ ਆ ਜਿਹੜੇ ਜਾਂ ਸਾਡਾ ਯੂਥ ਹੈ ਉਹ ਸਿੱਖੀ ਨਾਲੋਂ ਟੁੱਟ ਰਿਹਾ। ਤੁਹਾਨੂੰ ਹੁਣ ਜਿਵੇਂ ਤੁਸੀਂ ਸਵੇਰੇ ਗਰਾਊਂਡ 'ਚ ਆਉਂਦੇ ਹੋ, ਕਿੰਨਾ ਕੁ ਯੋਗਦਾਨ ਮਿਲ ਰਿਹਾ, ਬੱਚੇ ਆ ਰਹੇ ਆ ਜਾਂ ਯੂਥ ਕਿੰਨਾ ਕੁ ਸਾਥ ਦੇ ਰਿਹਾ? ਕਿਉਂਕਿ ਸਾਡੇ ਯੂਥ ਨੂੰ ਕਿਤੇ ਨਾ ਕਿਤੇ ਸਿੱਖੀ ਬਾਰੇ ਗਿਆਨ ਹੈ ਜਿਹੜਾ ਉਹ ਅਜੇ ਵੀ ਕਮੀ ਹੈ।
ਨਹੀਂ, ਸਾਡੇ ਜਿਹੜੇ ਨੌਜਵਾਨ ਬੱਚੇ ਐ ਉਹ ਸਾਡੇ ਨਾਲ ਸਹਿਯੋਗ ਪੂਰਾ ਦੇ ਰਹੇ ਐ। ਹਜੇ ਤਾਈਂ ਵੱਡੇ ਬਜ਼ੁਰਗਾਂ ਨੂੰ ਪਤਾ ਹੈ, ਉਹ ਨਹੀਂ ਆਉਂਦੇ। ਜਿੰਨੇ ਵੀ ਨੌਜਵਾਨ ਬੱਚੇ ਇੱਥੇ ਸਾਡੇ ਕੋਲੇ ਆਉਂਦੇ ਆ, ਗਰਾਊਂਡ ਦੇ ਵਿੱਚ ਖੇਡਦੇ ਆ ਬੱਚੇ, ਖਿਡਾਰੀ ਹੈ, ਉਹ ਸਾਡੇ ਕੋਲੇ ਤੜਕੇ ਚਾਰ ਵਜੇ, ਸਵਾ ਚਾਰ ਵਜੇ ਇੱਥੇ ਬਹੁਤ ਸੰਗਤ ਆ ਰਹੀ ਹੈ। ਜਿਵੇਂ ਜਿਵੇਂ ਪਤਾ ਲੱਗੀ ਜਾਂਦਾ ਹੈ, ਬੱਚੇ ਇੱਥੇ ਸਾਡੇ ਕੋਲੇ ਪਹੁੰਚੀ ਜਾਂਦੇ।
ਜੀ, ਇਤਿਹਾਸ ਹੈ ਜਿਹੜਾ ਉਹ ਤੁਸੀਂ ਜ਼ਰੂਰ ਸੰਖੇਪ ਦੇ ਵਿੱਚ ਦੱਸਿਆ, ਮੈਂ ਚਾਹੁੰਦੀ ਹਾਂ ਕਿ ਵਿਸਥਾਰਪੂਰਵਕ ਜਿਹੜਾ ਇਤਿਹਾਸ ਹੈ ਉਹ ਸਾਹਿਬਜ਼ਾਦਿਆਂ ਦਾ ਸਾਡੀ ਜਿਹੜੀ ਚੈਨਲ ਦੇ ਨਾਲ ਸੰਗਤ ਜੁੜੀ ਹੈ ਉਹਨਾਂ ਨੂੰ ਦੱਸਿਆ ਜਾਵੇ।
ਜੋ ਕਿ ਦਸਵੇਂ ਪਾਤਸ਼ਾਹ guru gobind singh ji ਦੇ ਮਾਛੀਵਾੜੀ ਤੇ ਤੋਂ ਚੱਲੇ, ਜੋ ਕਿ ਸਰਸਾ ਨਦੀ ਤੇ ਆ ਕੇ ਵਿਛੋੜਾ ਪਿਆ ਇਹਨਾਂ ਦਾ। ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਹੋਰ ਪਾਸੇ ਹੈ, ਵੱਡੇ ਸਾਹਿਬਜ਼ਾਦੇ ਤੇ ਗੁਰੂ ਸਾਹਿਬ ਹੋਰ ਪਾਸੇ ਹੈ, ਜੋ ਕਿ ਸਰਸਾ ਨਦੀ ਤੇ ਵਿਛੋੜਾ ਪੈ ਗਿਆ। ਉੱਥੇ ਗੰਗੂ ਆ ਕੇ ਮਿਲਿਆ ਮਾਤਾ ਜੀ ਨੂੰ। ਮਾਤਾ ਜੀ ਨੂੰ ਕਹਿੰਦਾ, ਮਾਤਾ ਜੀ ਤੁਹਾਡੇ ਤੇ ਐਡੀ ਵੱਡੀ ਵਿਪਤਾ ਪੈ ਗਈ ਹੈ, ਤੁਸੀਂ ਸਾਡੇ ਘਰ ਚੱਲੋ, ਤੁਹਾਨੂੰ ਅਸੀਂ ਲੈ ਕੇ ਜਾਂਦੇ ਹਾਂ। ਗੁਰੂ ਸਾਹਿਬ ਜੀ, ਗੁਰੂ ਮਾਤਾ ਉਹਨਾਂ ਦੇ ਨਾਲ ਗੰਗੂ ਦੇ ਨਾਲ ਚੱਲ ਪਈ ਹੈ। ਹੌਲੀ ਹੌਲੀ ਤੁਰਦੇ ਤੁਰਦੇ ਉਹਦੇ ਪਿੰਡ ਸੰਧੇੜੀ ਪਹੁੰਚੇ ਹੈ ਤੇ ਮਾਤਾ ਸੋਢੀ ਨੂੰ ਜਾ ਕੇ ਕਹਿੰਦਾ, ਕਿਉਂਕਿ ਮਾਤਾ ਗੁਜਰ ਕੌਰ ਕੋਲ ਕੁਛ ਰੁਪਈਏ ਸੀ, ਮੋਹਰਾਂ ਸੀ। ਛੋਟੇ ਸਾਹਿਬਜ਼ਾਦੇ ਇੱਕ ਸੱਤ ਸਾਲ ਦਾ, ਇੱਕ ਨੌ ਸਾਲ ਦਾ ਬੱਚਾ, ਜੋ ਕਿ ਘਰੇ ਜਾ ਕੇ ਮਾਤਾ ਸੋਢੀ ਨੂੰ ਕਹਿੰਦਾ, ਮਾਤਾ ਇਹਨਾਂ ਕੋਲੇ ਬਹੁਤ ਮਾਇਆ ਹੈ, ਪਰ ਤੂੰ ਖਾਣੇ ਦੇ ਵਿੱਚ ਜ਼ਹਿਰ ਮਿਲਾ ਦੇ। ਤੇ ਮਾਈ ਸੋਭੀ ਕਹਿੰਦੀ, ਨਾ ਗੰਗੂਆ, ਤੂੰ ਇਹ ਕਹਿਰ ਨਾ ਕਬਾ। ਮਾਤਾ ਸੋਢੀ ਨੇ ਬਹੁਤ ਹਟਾਇਆ, ਪਰ ਰਾਤ ਨੂੰ ਪੈ ਗਏ ਮੰਨੀ ਪਾਣੀ ਛਕ ਕੇ। ਤੇ ਰਾਤ ਨੂੰ ਕੀ ਹੋਇਆ, ਗੰਗੂ ਉੱਠਿਆ, ਉਹਨੇ ਮਾਇਆ ਵਾਲੀ ਮੋਹਰੀ ਚੱਕ, ਮਾਇਆ ਵਾਲੀ ਥੈਲੀ ਚੱਕ ਕੇ ਲੁਕੋ ਲਈ। ਪਰ ਜਦੋਂ ਐਡੀ ਵੱਡੀ ਵਿਪਤਾ ਪਈ ਹੋਵੇ, ਆਪਣੇ ਘਰੇ ਵੀ ਕੋਈ ਬਿਪਤਾ ਪਈ ਹੋਵੇ, ਕਿਸੇ ਨੂੰ ਜਾਗ ਨਹੀਂ ਆਉਂਦੀ। ਉਧਰ ਉਹ ਗੁਰੂ ਸਾਹਿਬ ਦੇ ਸਾਰਾ ਪਰਿਵਾਰ ਵਿਛੜਿਆ ਹੋਇਆ ਤੇ ਮਾਤਾ ਗੁਜਰ ਕੌਰ ਜੀ ਨੂੰ ਨੀਂਦ ਕਿੱਥੇ ਆਵੇ। ਜਦੋਂ ਨੀਂਦ ਨਾ ਆਈ ਤਾਂ ਉਹਨਾਂ ਨੇ ਮੋਹਰਾਂ ਵਾਲੀ ਥੈਲੀ ਲੁਕੋ ਲਈ ਨਾ ਜਦੋਂ, ਤਾਂ ਤੜਕੇ ਆਖਿਆ ਸੁਬਾਹ ਉੱਠ ਕੇ, ਗੰਗੂਆ, ਜਿਹੜੀ ਰਾਤ ਮੋਹਰਾਂ ਵਾਲੀ ਥੈਲੀ ਲੁਕੋਈ ਹੈ ਤੂੰ ਉਹ ਸਾਨੂੰ ਦੇ ਦੇ। ਉਹ ਕਹਿੰਦਾ, ਮਾਤਾ, ਐਡੀ ਵੱਡੀ ਬਿਪਤਾ ਦੇ ਵਿੱਚ ਤੁਹਾਨੂੰ ਅਸੀਂ ਇੱਥੇ ਆਪਦੇ ਘਰ ਰੱਖਿਆ ਤੇ ਉਲਟਿਆ ਸਾਡੇ ਸਿਰ ਪੈਸੇ ਲਾਉਣੇ ਹੋ, ਮੋਹਰਾਂ ਲਾਉਣੇ ਹੋ। ਗੰਗੂ ਨੇ ਸੁਣਿਆ ਨਹੀਂ ਤੇ ਮੋਰਿੰਡੇ ਜਾ ਕੇ ਪੁਲਿਸ ਨੂੰ ਸੀ ਐਨ ਡੀ ਦੇ ਦਿੱਤੀ। ਕਹਿੰਦਾ, ਮੇਰੇ ਘਰ guru gobind singh ji ਦੇ ਬੱਚੇ ਤੇ ਮਾਤਾ ਜੀ ਬੈਠੇ ਐ, ਉਹਨਾਂ ਨੂੰ ਗ੍ਰਿਫਤਾਰ ਕਰ ਲਓ। ਮੋਰਿੰਡਿਓਂ ਪੁਲਿਸ ਆਈ ਤੇ ਪੁਲਿਸ ਨੇ ਆ ਕੇ ਦੋਨੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਥਾਣੇ ਦੇ ਵਿੱਚ ਲੈ ਗਏ। ਤੇ ਜਦੋਂ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ, ਜਦੋਂ ਕੈਦ ਕੀਤਾ ਠੰਡੇ ਬੁਰਜ 'ਚ, ਵਜੀਦਾ ਖਾਂ ਕਹਿੰਦਾ ਇਸ ਨੂੰ ਲਿਆਓ। ਦੂਜੇ ਦਿਨ ਕਚਹਿਰੀ ਲੱਗੀ ਹੈ, ਇੱਕ ਛੋਟੀ ਬਾਰੀ ਰੱਖੀ ਵੀ guru gobind singh ji ਦੇ ਬੱਚੇ ਸਾਨੂੰ ਸੀਸ ਝੁਕਾ ਕੇ ਆਉਣਗੇ। ਪਰ ਸਤਿਗੁਰਾਂ ਦੇ ਬੱਚਿਆਂ ਨੇ ਕੀ ਕੀਤਾ? ਉਹਨਾਂ ਨੇ ਪਹਿਲਾਂ ਆਪਦਾ ਪੈਰ ਟਪਾਇਆ ਤੇ ਬੈਠ ਕੇ ਸਿੱਧੇ ਸਿੱਧੇ ਖੜੇ ਹੋ ਕੇ ਕਚਹਿਰੀ ਜਾ ਵੜੇ। ਜਾ ਕੇ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇ ਸਾਰੀ ਕਚਹਿਰੀ ਧੌਂਕ ਉੱਠੀ। ਜਦੋਂ ਕਚਹਿਰੀ ਧੌਂਕੀ, ਉਹਨਾਂ ਨੇ ਆਖਿਆ ਵੀ ਬੱਚਿਓ, ਇਹ ਕੰਮ ਨਹੀਂ ਚਾਹੀਦਾ। ਉਹਨਾਂ ਨੇ ਬੜੇ ਲਾਲਚ ਦਿੱਤੇ ਵਜੀਦਾ ਖਾਨ ਨੇ, ਪਰ ਨਾ ਮੰਨੇ। ਫਿਰ ਉਹਨਾਂ ਨੇ ਕਿਹਾ, ਕੋਈ ਨਹੀਂ, ਬੱਚੇ ਘਬਰਾਏ ਐ, ਇਹਨਾਂ ਨੂੰ ਦੂਜੇ ਦਿਨ ਸਮਝਾਵਾਂਗੇ। ਫਿਰ ਦੂਜੇ ਦਿਨ ਫੇਰ ਕੀਤਾ, ਫੇਰ ਨਾ ਮੰਨੇ। ਫਿਰ ਤੀਜੇ ਦਿਨ ਕੀਤਾ, ਉਹ ਬੱਚੇ ਨਾ ਮੰਨੇ। ਤਾਂ ਹੁਣ ਨਵਾਬ ਮਲੇਰਕੋਟਲੇ ਦਾ ਉਹ ਕਹਿੰਦਾ, ਵਜੀਦਾ ਖਾਂ, ਇਸ ਤੋਂ ਕੀ ਹੋਇਆ, ਬੱਚੇ ਮਾਸੂਮ ਐ, ਇਹਨਾਂ ਨੂੰ ਛੱਡ ਦੇਣਾ ਚਾਹੀਦਾ ਹੈ। ਪਰ ਜੇ ਤੇਰਾ ਵੈਰ ਹੈ ਤਾਂ ਇਹਦੇ ਪਿਤਾ ਨਾਲ ਵੈਰ ਹੈ, ਉਹਨਾਂ ਨਾਲ ਵੈਰ ਕਮਾਓ। ਤੁਸੀਂ ਇਸ ਬੱਚਿਆਂ ਨੂੰ ਕਿਉਂ ਤਸੀਹੇ ਦੇ ਰਹੇ ਹੋ?
ਪਰ ਉਹ ਕਹਿੰਦਾ ਨਹੀਂ, ਕਹਿੰਦਾ ਜਾਓ ਬੱਚਿਓ ਛੱਡੇ। ਫਿਰ ਇੱਕ ਹੋਰ ਕਹਿਣ ਲੱਗਿਆ, ਕਹਿੰਦਾ ਵਜੀਦਾ ਜੀ ਇਹਨਾਂ ਬੱਚਿਆਂ ਨੂੰ ਪੁੱਛੋ ਵੀ ਕੀ ਕਰੋਗੇ ਜਾ ਕੇ। ਕਹਿੰਦਾ ਬੱਚਿਓ ਵਾਪਸ ਆਓ, ਕੀ ਕਰੋਗੇ? ਕਹਿੰਦੇ ਅਸੀਂ ਜਾ ਕੇ ਫੌਜ ਤਿਆਰ ਕਰਾਂਗੇ, ਫੌਜ ਤਿਆਰ ਕਰਕੇ ਇੱਕ ਦਿਨ ਅਸੀਂ ਆਹ ਤੇਰੀ ਗੱਦੀ ਤੇ ਅਸੀਂ ਆਪ ਰਾਜ ਕਰਾਂਗੇ। ਜਦੋਂ ਇਹ ਬਚਨ ਸੁਣਾਏ ਤਾਂ ਵਜੀਜੇ ਖਾਂ ਨੇ ਕਹਿੰਦਾ ਜਾਓ ਇਹਨੂੰ ਨੂੰ ਗ੍ਰਿਫਤਾਰ ਕਰ ਲਓ ਤੇ ਨੀਹਾਂ 'ਚ ਚਿਣ ਦਿਓ, ਫਤਵਾ ਲਾ ਦਿੱਤਾ। ਉਧਰੋਂ ਮਾਤਾ ਗੁਜਰ ਕੌਰ ਜੀ ਠੰਡੇ ਬੁਰਜ ਦੇ ਵਿੱਚ ਬੈਠੇ ਆ। ਅਖੀਰ ਤੇ ਜਾ ਕੇ ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਪੁੱਤਰ ਪੇਪਰਾਂ 'ਚੋਂ ਪਾਸ ਹੋ ਗਏ? ਕਹਿੰਦੇ ਮਾਤਾ ਹਾਂ, ਇਹਨਾਂ 'ਚੋਂ ਤਾਂ ਪਾਸ ਹੋ ਗਏ, ਹੁਣ ਇੱਕ ਪੇਪਰ ਰਹਿ ਗਏ। ਉਹ ਫਤਵਾ ਲਾਇਆ ਵੀ ਨੀਹਾਂ 'ਚ ਚਿਣਨਾ। ਉਹ ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ ਪਿਤਾ ਦਾਦਾ ਗੁਰੂ ਜੀ ਉਹ ਵੀ ਸੱਚਖੰਡ ਹੈ ਤੇ ਤੁਸੀਂ ਵੀ ਸੱਚਖੰਡ ਜਾਓਗੇ। ਤਾਂ ਹੁਣ ਜਦੋਂ ਮੁਗਲਾਂ ਨੇ ਨੀਹਾਂ 'ਚ ਚਿਣਨੇ ਸ਼ੁਰੂ ਕੀਤੇ ਦੂਜੇ ਦਿਨ, ਉਧਰ ਮਾਤਾ ਗੁਜਰ ਕੌਰ ਜੀ ਸਮਾਧੀ ਲਾ ਕੇ ਬੈਠ ਗਏ। ਤਾਂ ਹੁਣ ਨੀਹਾਂ ਗੋਡਿਆਂ ਤੇ ਹੀ ਗਈਆਂ ਤੇ ਗੋਡੇ ਕੋਲੋਂ ਇੱਟ ਛਿੱਲਣ ਲੱਗੇ ਤੇ ਸਾਹਿਬਜ਼ਾਦੇ ਕਹਿਣ ਲੱਗੇ, ਕਹਿੰਦੇ ਇੱਟ ਨਾ ਛਿੱਲ ਜਲਾਦਾ, ਤੂੰ ਸਾਡੇ ਗੋਡੇ ਛਿੱਲ ਦੇ। ਗੋਡੇ ਛਿਲਾਇਆ। ਕਹਿੰਦਾ ਜਦੋਂ ਦੋ ਵਾਰੀ ਕੰਧ ਕੱਢੀ ਉਹ ਡਿੱਗ ਪਈ, ਜਦੋਂ ਤੀਜੀ ਵਾਰ ਕੰਧ ਕੱਢੀ ਹੈ ਉਹ ਕੰਧ ਵੀ ਡਿੱਗ ਪਈ ਤੇ ਬੱਚੇ ਸਰੀਰ ਐਂ ਛੱਡ ਕੇ ਜਿਵੇਂ ਸੱਪ ਕੰਜ ਲਾ ਕੇ ਜਾਂਦਾ। ਉਧਰ ਮਾਤਾ ਗੁਜਰ ਕੌਰ ਜੀ ਕਹਿੰਦੇ ਬੁਰਜ ਦੇ ਵਿੱਚ ਬੈਠੇ ਸਮਾਧੀ ਲਾਈ ਤੇ ਉਹ ਵੀ ਸਰੀਰ ਐਂ ਛੱਡ ਕੇ ਜਿਵੇਂ ਸੱਪ ਕੰਜ ਲਾ ਕੇ ਛੱਡਦਾ। ਕਹਿੰਦੇ ਫਿਰ guru gobind singh ji ਦੇ ਬੱਚੇ ਆ ਮਾਤਾ, ਕਹਿੰਦੇ ਕੋਈ ਚੱਕਣ ਨੂੰ ਤਿਆਰ ਨਹੀਂ। ਜੇ ਕਹਿੰਦੇ ਕਿਸੇ ਨਗਰ ਦੇ ਵਿੱਚ ਘਰ ਦੇ ਵਿੱਚ ਕੋਈ ਬੰਦਾ ਮਰ ਜੇ, ਸੌ ਪੰਜਾਹ ਬੰਦਾ ਹੋ ਜਾਂਦਾ, ਪਰ ਉਧਰੋਂ guru gobind singh ji ਦੇ ਬੱਚੇ ਤੇ ਮਾਤਾ ਗੁਜਰ ਕੌਰ ਜੀ ਉਹਨਾਂ ਨੂੰ ਚੱਕਣ ਨੂੰ ਕੋਈ ਤਿਆਰ ਨਹੀਂ। ਇੱਕ ਸੇਠ ਟੋਡਰ ਮੱਲ ਉਹ ਰਾਜੇ ਨੂੰ ਵਜੀਜਾ ਖਾਨ ਨੂੰ ਕਹਿਣ ਲੱਗਿਆ, ਕਹਿੰਦਾ ਮੈਂ ਇਹਨਾਂ ਦਾ ਅੰਤਮ ਸੰਸਕਾਰ ਕਰਨਾ, ਦੱਸ ਕੀ ਲਵੇਂਗਾ? ਕਹਿੰਦਾ ਮੈਂ ਟੇਢੀਆਂ ਕੰਨੀ ਭਰਨੇ ਮੋਹਰਾਂ ਵਿਛਾ ਦੇ, ਜਿੰਨੇ ਥਾਂ ਤੇ ਇਹਨਾਂ ਦੀਆਂ ਲਾਸ਼ਾਂ ਆਉਣਗੀਆਂ ਓਨੀਆਂ ਲਾਸ਼ਾਂ ਦੇ ਵਿੱਚ ਮੋਹਰਾਂ ਵਿਛਾ ਦੇ ਤੇ ਜਗ੍ਹਾ ਮੁੱਲ ਲੈ ਲਾ। ਤੇ ਉਹ ਵਜੀਜਾ ਖਾਨ ਨੂੰ ਭਾਈ ਸੇਠ ਟੋਡਰ ਮੱਲ ਨੇ ਕੰਨੀ ਪਰਨੇ ਮੋਹਰਾਂ ਵਿਛਾ ਕੇ ਉਹ ਜਗ੍ਹਾ ਮੁੱਲ ਲੈ ਲਈ। ਜਗ੍ਹਾ ਮੁੱਲ ਲੈ ਕੇ ਲੱਕੜਾਂ ਚਿਣ ਕੇ ਆ ਗਿਆ ਤੇ ਸਠਾਨੀ ਨੂੰ ਕਹਿੰਦਾ ਸੇਠ ਕਹਿੰਦਾ, ਸਠਾਣੀ, ਜਗ੍ਹਾ ਵੀ ਮੁੱਲ ਲੈ ਲਈ, ਲੱਕੜਾਂ ਵੀ ਆ ਗਈਆਂ, ਪਰ ਹੁਣ ਇਹ ਅਰਥੀਆਂ ਤਿੰਨ ਤੇ ਚੱਕਣ ਵਾਲੇ ਬੰਦੇ ਦੋ ਐ, ਦੱਸ ਕੀ ਕਰਗੇ? ਸਠਾਣੀ ਕਹਿੰਦੀ, ਸੇਠ ਜੀ, ਤੁਸੀਂ ਮੂੰਹੋਂ ਮੰਗਵੇਂ ਪੈਸੇ ਦੇ ਦਿਓ, ਚਾਰ ਦਿਹਾੜੀਦਾਰ ਲਿਆਓ, ਮਾਤਾ ਗੁਜਰ ਕੌਰ ਦੀ ਅਰਥੀ ਚੁਕਾਓ, ਇੱਕ ਸਾਹਿਬਜ਼ਾਦਾ ਤੁਸੀਂ ਚੱਕੋ ਤੇ ਇੱਕ ਅਸੀਂ ਚੱਕਾਂਗੇ, ਫਿਰ ਅੰਤਮ ਸੰਸਕਾਰ ਕਰਾਂਗੇ। ਫਿਰ ਉਵੇਂ ਹੀ ਕੀਤਾ, ਚਾਰ ਦਿਹਾੜੀਦਾਰ ਲਿਆ ਕੇ ਮਾਤਾ ਗੁਜਰ ਕੌਰ ਦੀ ਅਰਥੀ ਚੁਕਾਈ, ਇੱਕ ਸਾਹਿਬਜ਼ਾਦਾ ਸਠਾਣੀ ਨੇ ਚੱਕਿਆ, ਇੱਕ ਸੇਠ ਨੇ। ਜਿੱਥੇ ਜਗ੍ਹਾ ਮੁੱਲ ਲਈ ਉੱਥੇ ਜਾ ਕੇ ਅੰਤਮ ਸੰਸਕਾਰ ਕੀਤਾ। ਇਹ ਸਾਡਾ ਇਤਿਹਾਸ ਹੈ। ਆਉਣ ਵਾਲੀ ਪੀੜ੍ਹੀ ਨੂੰ ਇਹ ਬੇਨਤੀ ਕਰਦੇ ਆ ਵੀ ਗੁਰੂਆਂ ਦੇ ਇਤਿਹਾਸ ਵੱਧ ਤੋਂ ਵੱਧ ਪੜ੍ਹੋ, ਉਹਨਾਂ ਦੇ ਤਿੱਥ ਤਿਉਹਾਰ ਮਨਾਓ। ਜਿਹੜੀਆਂ ਸਾਡੀਆਂ ਜਗ੍ਹਾ ਸਰਹੰਦ ਹੈ, ਪਾਉਂਟਾ ਸਾਹਿਬ ਹੈ, ਹੋਰ ਇਤਿਹਾਸਕ ਗੁਰਦੁਆਰੇ ਹੈ, ਇਹ ਸਾਰੇ ਦੇਖਣ ਯੋਗ ਹੈ, ਦੇਖੋ। ਪਰ ਜਦੋਂ ਸ਼ਹੀਦਾਂ ਦੇ ਦਿਨ ਆਉਂਦੇ ਆ, ਸ਼ਹੀਦਾਂ ਦੇ ਦਿਨ ਮਨਾਇਆ ਕਰੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ ਵਡਮੁੱਲੇ ਇਤਿਹਾਸ ਦੇ ਨਾਲ ਵੀ ਇਹਨਾਂ ਨੇ ਜਾਣੂ ਕਰਵਾਇਆ। ਗੁਰੂ ਦੇ ਪਿਆਰੇ ਸਿੱਖ ਮੈਂ ਇਹਨਾਂ ਨੂੰ ਕਹਿ ਸਕਦੀ ਹਾਂ, ਕਿਉਂਕਿ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਸੇਵਾ ਹੈ ਜਿਹੜੀ ਉਹ ਕਰ ਰਹੇ ਨੇ। ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗੀ ਕਿ ਪਿੱਛੇ ਕੈਮਰਾ ਜਿਹੜਾ ਉਹ ਘੁਮਾ ਦਿੱਤਾ ਜਾਵੇ। ਇਸੇ ਜਗ੍ਹਾ ਤੇ ਸਵੇਰੇ ਚਾਰ ਵਜੇ ਇਸ਼ਨਾਨ ਕੀਤਾ ਜਾਂਦਾ ਹੈ ਤੇ ਇਹ ਉਹ ਡਰਮ ਹੈ ਜਿਹਦੇ ਚੋਂ ਪਾਣੀ ਜਿਹੜਾ ਰਾਤ ਨੂੰ ਭਰਿਆ ਜਾਂਦਾ ਤੇ ਸਵੇਰੇ ਇਸੇ ਠੰਡੇ ਪਾਣੀ ਦੇ ਨਾਲ ਇਸ਼ਨਾਨ ਹੈ ਜਿਹੜਾ ਉਹ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।